ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਨਾਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਰ ਸਿੰਘ ਰੰਗੀਲਾ। ਮੇਰੇ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਤੁਸੀਂ ਦੇਖ ਰਹੇ ਹੋ ਪੰਜਾਬੀ ਖ਼ਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਅੱਜ ਤੁਹਾਡੇ ਨਾਲ ਜਿਹੜਾ ਮੇਰਾ ਵਿਸ਼ਾ ਹੈ ਗੱਲ ਕਰਨ ਦਾ, ਉਹ ਹੈਗਾ ਚਾਇਨਾ ਡੋਰ। ਸੋ ਮੈਂ ਸਾਰੇ ਪੰਜਾਬੀ ਭੈਣ ਭਰਾਵਾਂ ਅਤੇ ਬੱਚਿਆਂ ਨੂੰ ਅਤੇ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਚਾਇਨਾ ਡੋਰ ਦਾ ਇਸਤੇਮਾਲ ਨਾ ਕਰੋ। ਚਾਇਨਾ ਡੋਰ ਘਾਤਕ ਸਿੱਧ ਹੋ ਰਹੀ ਹੈ, ਇਨਸਾਨੀਅਤ ਨੂੰ ਨੁਕਸਾਨ ਪਹੁੰਚਾਉਣ ਵਾਲੀ ਡੋਰ ਹੈ ਅਤੇ ਬੱਚਿਆਂ ਨੂੰ ਨੁਕਸਾਨ ਪਹੁੰਚਾਉਣ ਵਾਲੀ ਡੋਰ ਹੈ ਅਤੇ ਜਿਹੜਾ ਪਤੰਗ ਹੈ ਉਹਦਾ ਨਾਂ ਹੀ ਮਾੜਾ ਹੈ। ਮੰਨਦੇ ਹਾਂ ਵੀ ਜਿਹੜਾ ਪੰਜਾਬ ਦਾ ਜਿਹੜਾ ਤਿਉਹਾਰ ਹੈ, ਬਸੰਤ ਤਿਉਹਾਰ ਹੈ, ਬੜੀ ਸ਼ਰਧਾ ਦੇ ਨਾਲ ਜਿਹੜੇ ਇਹ ਤਿਉਹਾਰ ਨੇ ਪੰਜਾਬ ਦੇ ਪ੍ਰਤੀਕ ਨੇ, ਪਰ ਜਿਹੜੀ ਇਨਸਾਨੀਅਤ ਹੈ, ਮਨੁੱਖਤਾ ਹੈ, ਉਹਦਾ ਵੀ ਆਪਾਂ ਨੇ ਧਿਆਨ ਰੱਖਣਾ। ਸੋ ਅੱਜ ਤੁਹਾਡੇ ਨਾਲ ਜੁੜੇ ਹਾਂ ਚਾਇਨਾ ਡੋਰ ਬਾਰੇ, ਚਾਇਨਾ ਡੋਰ ਬਾਰੇ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਵੀ ਜਿਹੜੀ ਚਾਇਨਾ ਡੋਰ ਹੈ ਉਹਦੇ ਨਾਲ ਬੜੇ ਬੜੀਆਂ ਘਟਨਾਵਾਂ ਹੋ ਰਹੀਆਂ ਨੇ, ਦਰਦਨਾਕ ਘਟਨਾਵਾਂ ਹੋ ਰਹੀਆਂ ਨੇ। ਤੋ ਕਈ ਵੀਰ ਮੇਰੇ ਕੰਮ ਕਾਰ 'ਤੇ ਲੱਗੇ ਹੋਏ ਨੇ, ਡਿਊਟੀਆਂ 'ਤੇ ਲੱਗੇ ਹੋਏ ਨੇ ਅਤੇ ਉਹ ਜਲਦਬਾਜ਼ੀ ਦੇ ਵਿੱਚ ਮੋਟਰਸਾਈਕਲ 'ਤੇ ਘਰੋਂ ਨਿਕਲਦੇ ਨੇ ਅਤੇ ਰਾਸਤੇ ਦੇ ਵਿੱਚ ਚਾਇਨਾ ਡੋਰ ਦੇ ਸ਼ਿਕਾਰ ਹੋ ਜਾਂਦੇ ਨੇ। ਚਾਇਨਾ ਡੋਰ ਦੀ ਜਿਹੜੀ ਘਟਨਾ ਇੰਨੀ ਮਾੜੀ ਹੁੰਦੀ ਹੈ ਕਿ ਇਲਾਜ ਆਮ ਬੰਦਾ ਉਹਦਾ ਇਲਾਜ ਵੀ ਨਹੀਂ, ਕੱਟੇ ਹੋਏ ਦਾ ਇਲਾਜ ਨਹੀਂ ਕਰਾ ਸਕਦਾ। ਅਤੇ ਕਈ ਵਾਰ ਆਪਾਂ ਕਿਸੇ ਫੰਕਸ਼ਨ 'ਤੇ ਜਾਣਾ ਹੁੰਦਾ, ਪਰਿਵਾਰ ਸਮੇਤ ਜਾ ਰਹੇ ਹੁੰਦੇ ਹਾਂ ਮੋਟਰਸਾਈਕਲ 'ਤੇ, ਅਤੇ ਉੱਥੇ ਵੀ ਆਪਾਂ ਕਈ ਵਾਰ ਬੱਚਿਆਂ ਨੂੰ ਅੱਗੇ ਬਿਠਾ ਲੈਂਦੇ ਹਾਂ ਅਤੇ ਉੱਥੇ ਵੀ ਅਸੀਂ ਚਾਇਨਾ ਡੋਰ ਦਾ ਕਈ ਵਾਰ ਸ਼ਿਕਾਰ ਹੋ ਜਾਂਦੇ ਹਾਂ। ਸੋ ਮੇਰੀ ਬੇਨਤੀ ਕਬੂਲ ਕਰਿਓ। ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਮਾਪਿਆਂ ਨੂੰ ਕਿ ਆਪਾਂ ਆਪਣੇ ਬੱਚਿਆਂ ਨੂੰ ਚਾਇਨਾ ਡੋਰ ਖਰੀਦ ਕੇ ਨਾ ਦਈਏ, ਚਾਇਨਾ ਡੋਰ ਖਰੀਦਣ ਵਿੱਚ ਉਹਨਾਂ ਦਾ ਸਹਿਯੋਗ ਨਾ ਕਰੀਏ, ਜਿੱਥੋਂ ਤੱਕ ਹੋ ਸਕੇ ਬੱਚਿਆਂ ਨੂੰ ਸਮਝਾਈਏ। ਪਤੰਗ ਦੇ ਪਿੱਛੇ ਬੱਚੇ ਜਾਨ ਗਵਾ ਲੈਂਦੇ ਨੇ। ਆਹ ਹੁਣੇ ਦੋ ਤਿੰਨ ਦਿਨ ਦੀ ਗੱਲ ਹੈ, ਪਿੱਛੇ ਜੇ ਬੱਚਾ ਕਿਤੇ ਪੁਰਾਣੇ ਘਰ ਦੇ ਉੱਪਰ ਪਤੰਗ ਜਾ ਰਿਹਾ ਸੀ, ਉਹਨੂੰ ਲੁੱਟਣ ਚਾਅ ਚੜ੍ਹਿਆ ਅਤੇ ਉੱਥੇ ਕੋਈ ਰਹਿੰਦਾ ਵੀ ਹੈ ਨਹੀਂ ਸੀ ਮਕਾਨ ਦੇ ਵਿੱਚ, ਅਤੇ ਉਸ ਤੋਂ ਬੱਚਾ ਜਿਹੜਾ ਪਤੰਗ ਲੁੱਟਦਾ ਲੁੱਟਦਾ ਥੱਲੇ ਡਿੱਗ ਜਾਂਦਾ ਅਤੇ ਉਹਦੀ ਮੌਤ ਹੋ ਜਾਂਦੀ ਹੈ। ਸੱਤ ਦਿਨਾਂ ਤੋਂ ਉਸ ਬੱਚੇ ਦੀ ਭਾਲ ਚੱਲ ਰਹੀ ਸੀ ਅਤੇ ਭਾਲ ਚੱਲਣ ਤੋਂ ਬਾਅਦ ਉਹ ਬੱਚੇ ਦੀ ਸੱਤ ਦਿਨ ਬਾਅਦ ਲਾਸ਼ ਮਿਲਦੀ ਹੈ ਅਤੇ ਇੱਕ ਪਤੰਗ ਉਹਦੀ ਮੌਤ ਦਾ ਕਾਰਨ ਬਣਿਆ। ਅਤੇ ਇੱਕ ਹੋਰ ਘਟਨਾਕ੍ਰਮ ਜਿਹੜਾ ਹੁਣ ਤਾਜ਼ਾ ਆਇਆ, ਜਿਹੜੇ ਚਾਇਨਾ ਡੋਰ ਦੀ ਜਿਹੜੀ ਸ਼ੁਰੂਆਤ ਉਹ ਹੋ ਚੁੱਕੀ ਹੈ, ਕਿਉਂਕਿ ਬੱਚਿਆਂ ਨੇ ਪਤੰਗ ਨੇ ਛੁੱਟੀਆਂ ਨੇ ਚੜਾਉਣੇ ਸ਼ੁਰੂ ਕਰ ਦਿੱਤੇ ਨੇ ਅਤੇ ਚਾਇਨਾ ਡੋਰ ਖਰੀਦਣ ਵਾਲੇ ਅਤੇ ਵੇਚਣ ਵਾਲੇ ਇਹਦੇ ਵਿੱਚ ਦੋਨੇ ਮੁਜਰਮ ਨੇ। ਅਤੇ ਉਹ ਚਾਇਨਾ ਡੋਰ ਨੂੰ ਲੈ ਕੇ ਬੱਚਾ ਅੱਗੇ ਬੈਠਾ ਸੀ, ਬੱਚੇ ਦੀ ਜਿਹੜੀ ਗੱਲ੍ਹ ਹੈ, ਇੱਕ ਸਾਈਡ ਵਾਲੀ ਗੱਲ੍ਹ ਹੈ ਆਹ, ਇਹ ਪੂਰੀ ਤਰ੍ਹਾਂ ਕੱਟੀ ਗਈ, ਜਿਸ 'ਤੇ ਉਹਦੇ ਪੂਰੇ ਦੇ ਪੂਰੇ ਜਿਹੜੇ ਉਹਦੇ ਟਾਂਕੇ ਲੱਗੇ ਨੇ। ਸੇ ਕਈ ਬੰਦਿਆਂ ਦੇ ਇਹ ਵੀ ਸਾਹਮਣੇ ਆਇਆ ਵੀ ਸੈਰ ਕਰਨ ਜਾਂਦੇ ਸਮੇਂ ਕਈਆਂ ਦੇ ਬੂਟ ਨਹੀਂ ਪੈਂਦੇ ਪੈਰਾਂ ਦੇ ਵਿੱਚ, ਤਾਂ ਉਹਨਾਂ ਨੂੰ ਮਜਬੂਰਨ ਚੱਪਲਾਂ ਪਾਉਣੀਆਂ ਪੈਂਦੀਆਂ ਨੇ। ਇੱਥੋਂ ਤੱਕ ਕਿ ਵੀ ਕਿਸੇ ਦੇ ਜੁੱਤੀ ਪਾਈ ਹੋਈ ਸੀਗੀ, ਚਮੜੇ ਦੀ ਜੁੱਤੀ ਤੱਕ ਵੱਢ ਕੇ ਉਹਦੀਆਂ ਉਂਗਲਾਂ 'ਤੇ ਜਿਹੜਾ ਇਹਨੇ ਹਮਲਾ ਜਿਹੜਾ ਚਾਇਨਾ ਡੋਰ ਨੇ ਕੀਤਾ। ਸੋ ਇਹ ਘਾਤਕ ਹੈ, ਮੇਨ ਜਿਹੜੀ ਗੱਲ ਹੈ ਇਹ ਘਾਤਕ ਹੈ, ਇਹ ਜਾਨਲੇਵਾ ਹੈ।
ਸੋ ਆਓ ਅਸੀਂ ਸਾਰੇ ਰਲ ਕੇ ਪ੍ਰਸ਼ਾਸਨ ਦਾ ਸਾਥ ਦਈਏ ਅਤੇ ਪ੍ਰਸ਼ਾਸਨ ਵੱਲੋਂ ਵੀ, ਪੁਲਿਸ ਪ੍ਰਸ਼ਾਸਨ ਵੱਲੋਂ ਵੀ ਹਦਾਇਤ ਕੀਤੀ ਗਈ ਹੈ ਕਿ ਜੋ ਕੋਈ ਵੀ ਚਾਇਨਾ ਡੋਰ ਵੇਚਦਾ ਜਾਂ ਖਰੀਦਦਾ ਫੜਿਆ ਜਾਂਦਾ ਤਾਂ ਉਸ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਹੈ ਉਹ ਕੀਤੀ ਜਾਊਗੀ। ਸੋ ਆਪਾਂ ਇਹਨਾਂ ਚੀਜ਼ਾਂ ਦਾ ਧਿਆਨ ਕਰੀਏ, ਆਪਾਂ ਵੀ ਪ੍ਰਸ਼ਾਸਨ ਦਾ ਸਾਥ ਦਈਏ। ਮਾਪਿਆਂ ਨੂੰ ਖਾਸ ਕਰਕੇ ਬੇਨਤੀ ਹੈ, ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਤਿਉਹਾਰ ਮਨਾਓ, ਬਸੰਤ ਮਨਾਓ, ਕਿਸੇ ਨੂੰ ਕੋਈ ਤੁਹਾਡੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ, ਪਰ ਚਾਇਨਾ ਡੋਰ ਹੈ ਜਿਹੜੀ ਉਹਨੂੰ ਨਾ ਖਰੀਦੋ ਅਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਵੀ ਫੜਾਓ, ਤਾਂ ਕਿ ਆਪਾਂ ਜਿਹੜੀ ਚਾਇਨਾ ਡੋਰ ਆ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਬੰਦ ਕਰ ਸਕੀਏ, ਮੁਕੰਮਲ ਬੰਦ ਕਰ ਸਕੀਏ, ਤਾਂ ਕਿ ਕਿਸੇ ਦੀ ਜਾਨ ਜਾਂ ਕਿਸੇ ਦਾ ਨੁਕਸਾਨ ਨਾ ਹੋ ਸਕੇ। ਇਨਸਾਨੀਅਤ ਨੂੰ ਜਿੰਦਾ ਰੱਖੀਏ। ਪੰਛੀਆਂ ਨੂੰ ਵੀ ਇਸ ਦੇ ਨਾਲ ਦਿੱਕਤ ਆਉਂਦੀ ਆ। ਆਪਾਂ ਤਾਂ ਕੱਟ ਵੱਢ ਕਰਨ ਤੋਂ ਬਾਅਦ ਚਾਇਨਾ ਡੋਰ ਨਾਲ ਇਲਾਜ ਕਰਾ ਲੈਂਦੇ ਹਾਂ, ਪਰ ਜਿਹੜੇ ਪੰਛੀ ਜਾਨਵਰ ਨੇ ਉਹਨਾਂ ਦੇ ਪਰ ਕੱਟੇ ਜਾਂਦੇ ਨੇ, ਪੈਰ ਕੱਟੇ ਜਾਂਦੇ ਨੇ ਅਤੇ ਉਹਨਾਂ ਨੂੰ ਵੱਡਾ ਨੁਕਸਾਨ ਵੀ ਪਹੁੰਚਦਾ ਅਤੇ ਉਹ ਕੁਦਰਤੀ ਪੰਛੀ ਹੁੰਦੇ ਨੇ, ਜਾਨਵਰ ਹੁੰਦੇ ਨੇ ਅਤੇ ਉਹਨਾਂ ਦਾ ਤਾਂ ਕੋਈ ਡਾਕਟਰ ਵੀ ਨਹੀਂ ਹੁੰਦਾ, ਉਹਨਾਂ ਦਾ ਤਾਂ ਰੱਬ ਰਖਵਾਲਾ ਹੀ ਹੁੰਦਾ ਅਤੇ ਆਪਣੇ ਆਸਰੇ ਦੇ ਨਾਲ ਐਡਾ ਐਡਾ ਨੁਕਸਾਨ ਹੁੰਦਾ। ਸੋ ਆਪਾਂ ਇਹਨਾਂ ਗੱਲਾਂ ਦਾ ਧਿਆਨ ਰੱਖੀਏ ਅਤੇ ਮੇਰੀ ਵੀਡੀਓ ਨੂੰ ਜੇ ਚੰਗਾ ਲੱਗੇ ਤਾਂ ਅੱਗੇ ਸ਼ੇਅਰ ਕਰਿਓ ਅਤੇ ਕਮੈਂਟ ਕਰਿਓ ਅਤੇ ਜੇ ਕੁਛ ਜ਼ਿਆਦਾ ਬੋਲ ਗਿਆ ਹਾਂ ਮੈਂ ਉਹਦੇ ਬਾਰੇ ਵੀ ਕਮੈਂਟ ਕਰਿਓ ਅਤੇ ਜੇ ਕੋਈ ਗੱਲ ਮਾੜੀ ਲੱਗੀ ਹੈ ਉਹਦੇ ਲਈ ਮੈਂ ਮਾਫੀ ਚਾਹਾਂਗਾ। ਸੋ ਮੇਰਾ ਵਿਸ਼ਾ ਤਾਂ ਇਹੀ ਹੈ ਵੀ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਨੂੰ ਸਾਫ਼ ਸੁਥਰਾ ਪੰਜਾਬ ਬਣਾਈਏ, ਚਾਇਨਾ ਡੋਰ ਤੋਂ ਮੁਕਤ ਬਣਾਈਏ, ਤਾਂ ਕਿ ਕੋਈ ਘਟਨਾਕ੍ਰਮ ਨਾ ਹੋ ਸਕੇ। ਇਹ ਘਟਨਾ ਤੁਹਾਡੇ ਨਾਲ ਵੀ ਵਾਪਰ ਸਕਦੀ ਹੈ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਤੁਸੀਂ ਦੇਖ ਰਹੇ ਸੀ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਰ ਸਿੰਘ ਰੰਗੀਲਾ ਦੇ ਨਾਲ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਅਤੇ ਫੋਲੋ ਜ਼ਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।